ਆ ਕਿੱਧਰ ਫਿਰਦੀ ਜਾਊ ਕੁੜੀ ਜੀ? ਓ ਓ ਚੋਰ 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 ਚੋਰ, ਫੜੋ ਓ ਚੋਰ, ਓ ਚੋਰ, ਓ ਚੋਰ, ਫੜੋ ਓ ਫੜੋ ਯਾਰ, ਓ ਫੜ ਲਓ ਇਹਨੂੰ, ਓ ਚੋਰ ਫੜ ਲਓ, ਚੋਰ ਆ, ਓ ਚੋਰ ਫੜੋ ਇਹਨੂੰ, ਓ ਫੜੋ ਯਾਰ, ਓ ਭੱਜ ਓਏ, ਫੜ ਖਾ ਓਏ, ਓ ਫੜ ਲਾ ਜਾ ਕੇ, ਫੜੋ।
ਗੁਰੀ ਤੂੰ?
ਮਾਹੀ ਤੂੰ?
ਕਿਲੋਮੀਟਰ ਵਾੜ ਤੋਂ ਤਾਂ ਸਾਨੂੰ ਭਜਾ ਕੇ ਲੈ ਕੇ ਆਈ ਆ।
ਯਾ ਆ ਆ।
ਸਮਾਨ ਬਹੁਤ ਸੀ।
ਵਧੀਆ ਲੱਗਿਆ ਨਾ ਸਮਾਨ? ਐਵੇਂ ਨਹੀਂ ਤੁਹਾਡਾ ਉਸਤਾਦ ਮੈਂ।
ਮੇਰਾ ਤਾਂ ਨੱਚਣ ਨੂੰ ਜੀ ਕਰੀ ਜਾਂਦਾ।
ਸਮਾਨ ਕਿਵੇਂ ਸੀ ਫਿਰ ਅੱਜ?
ਚੱਲ ਚੱਲ।
ਯਾਰ ਬਹਿਰਾਂ ਬਹਿਰਾਂ ਕਰ ਦਿੰਗਾ।
ਲਾ ਤਗੜਾ ਉਸਤਾਦ ਨੇ ਲੈਣਾ ਫਿਰ।
ਉਹ ਟੁੱਟੇ ਦਿਲਾਂ ਦੀ ਦਵਾਈ ਤਾਂ ਸਾਡੇ ਕੋਲ ਮਿਲਦੀ ਆ।
ਇਹ ਸੱਜਣਾ, ਇਹ ਕਿਹੜੇ ਪਿਆਰਾਂ ਪੂਰਾਂ ਦੀਆਂ ਗੱਲਾਂ ਕਰਦਾ ਹੈ? ਸਾਡੇ ਕੋਲੇ ਆਈ, ਸਾਡੇ ਕੋਲੇ ਆ ਦਵਾਈ ਦਿਲਾਂ ਦੀ, ਵੈਦ ਆ ਵੈਦ ਅਸੀਂ ਦਿਲਾਂ ਦੇ।
ਇਹ ਇੱਥੇ ਕੀ ਕਰਦੇ ਫਿਰਦੇ ਆ?
ਉਹ ਛੱਡ ਯਾਰ, ਆਪਾਂ ਕੀ ਲੈਣਾ, ਆਪਾਂ ਚੱਲਦੇ ਆਂ। ਪੈਸਿਆਂ ਦਾ ਅਰੇਂਜਮੈਂਟ ਤਾਂ ਕਰ।
ਹਾਂ, ਕੋਈ ਗੱਲ ਨਹੀਂ, ਮੈਂ ਪਾਪਾ ਨਾਲ ਗੱਲ ਕਰ ਲਈ ਹੈ ਪੈਸਿਆਂ ਦੀ, ਉਹ ਨਹੀਂ ਮਨਾ ਕਰਨਗੇ।
ਹਾਂ, ਹੋਰ ਦੱਸੋ, ਆਪਾਂ ਕਿੱਥੇ ਜਾ ਰਹੇ ਹਾਂ ਵੈਸੇ? ਤੁਸੀਂ ਮੈਨੂੰ ਬੜੇ ਟਾਈਮ ਦੇ ਕਹਿੰਦੇ ਪਏ ਆ।
ਆਪਾਂ ਦੇਖਦੇ ਹਾਂ ਕਿੱਥੋਂ ਦਾ ਪਲਾਨਿੰਗ ਬਣਦਾ। ਫਿਰ ਤਾਂ ਗਰਮੀ ਬੜੀ ਹੋਈ ਪਈ ਹੈ।
ਪਤਾ ਡੀਏਪੀ ਦਾ।
ਹੂੰ।
ਹਾਂ, ਮੈਂ ਨੂੰ ਵੀ ਗੱਟੇ ਕਿੰਨੇ ਚਾਹੀਦੇ ਨੇ?
ਆਪਾਂ ਨੂੰ ਵੀ ਪੱਚੀ ਗੱਟੇ ਚਾਹੀਦੇ ਆ।
ਇਹ ਕੁਛ
ਹਾਂ, ਇਹ ਪੱਚੀ।
ਆਪਾਂ ਤਾਂ ਤਲਾਬ ਦਾ ਰੰਗੀ ਨੂੰ ਮਿਲਣ ਚੱਲਣਾ।
ਹੋਰ ਉਹੀ ਗੱਲ ਆ ਡੀਏਪੀ ਮੈਂ।
ਕਾਲ ਅੰਕਲ ਜੀ।
ਹਾਂ।
ਹੋਰ ਪਾਪਾ ਕੀ ਕਰਦੇ ਹੋ?
ਠੀਕ ਹੈ ਪੁੱਤਰ, ਖੇਤੋਂ ਆਏ ਸੀਗੇ।
ਹਮ। ਓਕੇ।
ਤੇ ਮੈਂ ਤੁਹਾਡੀ ਪੜ੍ਹਾਈ ਕਿਵੇਂ ਚੱਲਦੀ ਹੈ?
ਪੜ੍ਹਾਈ ਬਹੁਤ ਵਧੀਆ ਚੱਲਦੀ ਪਈ ਆ। ਪਾਪਾ, ਮੈਨੂੰ ਦਸ ਕੁ ਹਜ਼ਾਰ ਰੁਪਏ ਦੀ ਲੋੜ ਸੀ।
ਤੇ ਪੁੱਤ, ਤੂੰ ਪਰਸੋਂ ਤਾਂ ਪੰਜ ਹਜ਼ਾਰ ਰੁਪਇਆ ਲੈ ਕੇ ਗਿਆ।
ਮੈਨੂੰ ਚਾਹੀਦੇ ਨੇ। Thank you.
ਪੁੱਤ, ਧਿਆਨ ਨਾਲ ਵਰਤੀ ਦੇ ਹੁੰਦੇ ਆ।
ਓਕੇ।
ਕਰਤਾਰ ਸਿੰਘ, ਕੁੜੀ ਨੂੰ ਇੰਨੇ ਪੈਸੇ ਨਹੀਂ ਦੇਈਦੇ ਹੁੰਦੇ, ਅੱਜ ਕੱਲ ਦੇ ਹਾਲਾਤ ਮਾੜੇ ਆ।
ਦੇਖਿਆ, ਜਦੋਂ ਉਹਦੀ ਮਾਂ ਦੀ ਮੌਤ ਹੋਈ ਹੈ ਨਾ, ਜਦੋਂ ਦੀ ਤੇ ਉਦੋਂ ਦੀ ਮੈਂ ਤਾਂ ਇਹਨੂੰ ਮੁੰਡਿਆਂ ਨੂੰ ਰੱਖਿਆ।
ਉਹ ਤਾਂ ਗੱਲ
ਜਿਹੜੀ ਵੀ ਚੀਜ਼ ਮੰਗਦੀ ਹੈ, ਮੈਂ ਇਹਨੂੰ ਇਹਦੇ ਮੂੰਹੋਂ ਨਹੀਂ ਕੱਢਣ ਦਿੰਦਾ, ਲਿਆ ਕੇ ਦਿੰਦਾ।
ਉਹ ਤਾਂ ਗੱਲ ਠੀਕ ਹੈ, ਪਰ ਅੱਜ ਦੇ ਟਾਈਮ ਦੇ ਹਿਸਾਬ ਨਾਲ ਹਾਲਾਤ ਮਾੜੇ ਆ। ਬੱਚਿਆਂ ਦਾ ਮਤਲਬ ਵਿਗੜਦਿਆਂ ਦਾ ਪਤਾ ਨਹੀਂ ਲੱਗਦਾ, ਸੰਗਤ ਮਾੜੀ ਦਾ ਪਤਾ ਨਹੀਂ ਲੱਗਦਾ।
ਬਾਈ, ਆ ਜਦੋਂ
ਹਾਂ ਹਾਂ।
ਕਮੀਨਾ।
ਅੰਦਰ ਜਾਂਦੀ ਹੈ ਨਾ, ਸਾਰੇ ਕੰਮ ਭੁੱਲ ਜਾਂਦੇ।
ਹਾਂ, ਓਏ ਚੰਗਾ ਸਮਾਨ ਅੰਦਰ, ਯਾਰ ਜਲੰਧਰ ਹੈ।
The number you have dialed is currently busy. The number you have dialed is currently ਯਾਰ, ਕੀ ਹੋਇਆ ਇਹ? ਮੇਰਾ ਫੋਨ ਕਿਉਂ ਨਹੀਂ ਚੱਕਦਾ ਪਿਆ? ਕਿੰਨੇ ਦਿਨਾਂ ਤੋਂ ਟਰਾਈ ਕਰਦੀ ਪਈ ਹਾਂ। ਇੱਕ ਕਾਲ ਤਾਂ ਪਿਕ ਕਰਦਾ ਬੰਦਾ, ਨਾ ਕਾਲਜ ਜਾਂਦਾ ਨਾ ਫੋਨ ਚੱਕਦਾ। ਗੁਰੀ, ਤੂੰ ਇੱਥੇ ਕੀ ਕਰਦਾ ਫਿਰਦਾ ਹੈ?
ਮਾਹੀ, ਤੂੰ?
ਨਾ ਤੂੰ ਮੇਰਾ ਫੋਨ ਚੱਕਦਾ ਹੈ, ਨਾ ਤੂੰ ਮੇਰੇ ਕਿਸੇ ਮੈਸੇਜ ਦਾ ਰਿਪਲਾਈ ਕਰਦਾ, ਨਾ ਤੂੰ ਕਾਲਜ ਜਾਂਦਾ।
ਮਾਹੀ,
ਪ੍ਰੋਬਲਮ ਕੀ ਹੈ?
ਮਾਹੀ, ਮੈਂ ਥੋੜਾ ਕਿਸੇ ਪ੍ਰੋਬਲਮ 'ਚ ਆ, ਪਲੀਜ਼ ਮੈਨੂੰ ਜਾਣ ਦੇ।
ਪਲੀਜ਼ ਯਾਰ, ਮੈਨੂੰ ਗੱਲ ਤਾਂ ਦੱਸ, ਗੱਲ ਕੀ ਹੈ?
ਮੈਂ ਕਿਸੇ ਮਜਬੂਰੀ ਕਰਕੇ ਤੇਰੇ ਨਾਲ ਗੱਲ ਨਹੀਂ ਕਰ ਸਕਦਾ ਮਾਹੀ, ਪਲੀਜ਼ ਮੈਨੂੰ ਜਾਣ ਦੇ ਯਾਰ।
ਪਲੀਜ਼ ਗੁਰੀ, ਇਦਾਂ ਨਾ ਕਰ ਯਾਰ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ।
ਪਰ ਮੈਂ ਤੇਰੇ ਬਿਨਾਂ ਰਹਿਣਾ ਸਿੱਖ ਲਿਆ ਮਾਹੀ, ਪਲੀਜ਼। ਮੇਰੇ ਘਰਦਿਆਂ ਨੇ ਮੇਰਾ ਰਿਸ਼ਤਾ ਫੋਰਨ ਦੇ ਵਿੱਚ ਪੱਕਾ ਕਰਤਾ, ਤਾਂ ਕਰਕੇ ਮੈਂ ਤੇਰੇ ਨਾਲ ਗੱਲ ਕਰਨਾ ਨਹੀਂ ਚਾਹੁੰਦਾ, ਪਲੀਜ਼ ਯਾਰ।
ਪਲੀਜ਼ ਯਾਰ, ਇਦਾਂ ਨਾ ਕਰ ਯਾਰ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਯਾਰ।
ਮਾਹੀ, ਅੱਜ ਤੋਂ ਬਾਅਦ ਮੈਨੂੰ ਕਾਲ ਮੈਸੇਜ ਨਾ ਕਰੀ, ਆਪਣਾ ਰਿਸ਼ਤਾ ਖਤਮ।
Please please Guri.
ਕਰਨਾ ਦੁਬਾਰਾ ਅਰੇਂਜਮੈਂਟ ਤਾਂ ਕਰ।
ਹਾਂ, ਕੋਈ ਗੱਲ ਨਹੀਂ, ਮੈਂ ਪਾਪਾ ਨਾਲ ਗੱਲ ਕਰ ਲਈ ਹੈ ਪੈਸਿਆਂ ਦੀ।
ਮੇਰੇ ਘਰਦਿਆਂ ਨੇ ਮੇਰਾ ਰਿਸ਼ਤਾ ਫੋਰਨ ਦੇ ਵਿੱਚ ਪੱਕਾ ਕਰਤਾ, ਤਾਂ ਕਰਕੇ ਮੈਂ ਤੇਰੇ ਨਾਲ ਨਹੀਂ ਗੱਲ ਕਰ ਸਕਦਾ। ਪਲੀਜ਼ ਆਪਣਾ ਰਿਸ਼ਤਾ ਇੱਥੇ ਹੀ ਖਤਮ।
ਪੁੱਤ ਮਾਹੀ, ਉੱਠ ਪੁੱਤ, ਅੱਠ ਵਜੇ ਪਏ ਆ ਪੁੱਤ, ਸਕੂਲ ਜਾਣਾ ਆਊ, ਤੂੰ ਉੱਠ ਗਾ। ਮਾਹੀ ਉੱਠ ਪੁੱਤ, ਸਕੂਲ ਜਾਣਾ ਹੋਊ। ਆ ਬਾਹਰ ਜਾ ਖੁੱਲ੍ਹਾ ਹੀ ਪਿਆ। ਹਾਏ ਪੁੱਤ, ਤੂੰ ਤਾਂ ਮੇਰਾ ਘਰ ਹੀ ਪੱਟ ਗਈ। ਮੈਂ ਤੈਨੂੰ ਇੰਨੇ ਇੰਨੇ ਪੈਸੇ ਦਿੰਦਾ ਰਿਹਾ। ਹਾਏ ਪੁੱਤਰਾ, ਮੈਂ ਤੇਰਾ ਮੂੰਹ ਨਹੀਂ ਕਿਤੇ ਫਟਕਾਰਿਆ ਸੀ। ਮੈਨੂੰ ਇਹ ਨਹੀਂ ਪਤਾ ਸੀਗਾ ਕਿ ਮੇਰੇ ਬੁਢੇਪੇ ਰੋਲ ਕੇ ਰੱਖ ਜਾਏਂਗੀ।
ਚੱਲ ਯਾਰ, ਕੋਈ ਨਹੀਂ, ਚੱਲ ਜੂਗਾ ਕੰਮ, ਤੂੰ ਚਲਾ ਯਾਰ।
ਕਿੱਥੇ ਗਏ, ਕਿੱਥੇ ਗਏ?
ਆ ਫੜਾ ਉਰੇ, ਫੜਾ ਦੇ ਆ, ਫੜਾ ਓਏ ਤੂੰ ਸਮਾਨ ਯਾਰ। ਉਹ ਕੋਈ ਨਹੀਂ ਉਰੇ।
ਆ ਬੈਠੇ ਆ ਇੱਥੇ।
ਓਏ ਆ ਕਿਵੇਂ ਆਪਾਂ ਨੂੰ ਭਾਲਦੀ ਪਿਆ, ਮੈਨੂੰ ਲੱਗਦਾ ਦਿਲ ਟੁੱਟ ਗਿਆ ਇਹਦਾ ਵੀ।
ਕਿੱਥੇ ਆ ਤੇਰਾ ਗੁਰੀ ਗਰੀ?
ਗੁਰੀ ਨੂੰ ਛੱਡੋ, ਮੈਨੂੰ ਟੁੱਟੇ ਦਿਲਾਂ ਦੀ ਦਵਾਈ ਦਿਓ।
ਆ ਜਾ।
ਤੈਨੂੰ ਆਖਿਆ ਸੀ ਨਾ ਟੁੱਟੇ ਦਿਲਾਂ ਦੀ ਦਵਾਈ ਸਾਡੇ ਕੋਲ ਮਿਲਦੀ ਆ।
ਹਾਂ, ਇਹ ਸਾਡੇ ਕੋਲੋਂ ਮਿਲਦੀ ਆ ਟੁੱਟੇ ਦਿਲਾਂ ਦੀ ਦਵਾਈ। ਲੈ ਫੜ ਦੇ ਕੇ ਦਿਲਾਂ ਦੀ ਦਵਾਈ ਲੈ। ਓਹੋ, ਉਹ ਜਗਾਉਣ ਦੇ ਮੈਨੂੰ ਕੰਬਣੋਂ ਇਹਦਾ ਹਟਾ ਓਏ ਵਿਚਾਰੀ ਨੂੰ। ਹਾਂ ਓਏ, ਛੇਤੀ ਕਰ ਯਾਰ, ਟਾਈਮ ਲਾਈ ਆ, ਮੈਨੂੰ ਤੋੜ ਲੱਗੀ ਆ ਯਾਰ।
ਖੜ ਜਾ ਪਿਓ ਆ। ਇਹ ਹੱਲ ਹੈ।
ਆਏ ਦਾ ਵੀ ਆ ਗਿਆ ਜਲੂਸ ਕਿ ਨਿਕਲਿਆ ਪਿਆ, ਇਹਨੂੰ ਵੀ ਚਲੋ ਲਵਾਓ ਦੋਨਾਂ ਨੂੰ, ਪਹਿਲਾਂ ਇਹਨੂੰ ਲਵਾ ਲੈ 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 ਲੈ।
ਲੈ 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 ਲੈ, ਫੜ ਫੜ ਕੇ ਰੱਖ, ਖਿੱਚ ਲਾ ਖਿੱਚ ਲਾ ਖਿੱਚ ਲਾ। ਆਵੇ ਆਵੇ ਆ
ਸਮਾਨ ਬਾਬੇ ਅੱਜ ਬਹੁਤ।
ਆਏ ਜਮਾ ਨਾ ਬਾਈ, ਖਿੱਚ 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 ਕੇ ਆ। ਵਾਹ, ਚੇਲਾ ਬਣ ਗਿਆ ਮੇਰਾ, ਇਹ ਵੀ ਬਣ ਗਿਆ ਚੇਲਾ। ਚੱਲ ਵੀ ਓਏ ਫੜ।
ਹਾਂ।
ਹੁਣ ਆਇਆ ਕਰੋ, ਕੱਲ ਨੂੰ ਇਹਦੇ ਨਾਲ ਦਾ ਸਮਾਨ ਲਿਆਉਂਗਾ ਤੇ ਇੰਤਜ਼ਾਮ ਕਰ ਲਿਓ ਪੈਸੇ ਧੇਲਿਆਂ ਦਾ।
ਬਾਈ ਕਰਾਂਗੇ।
ਆਹੋ, ਆ ਗੱਲ ਸੁਣ ਲੈ ਕੁੜੀਏ, ਹੁਣ ਤੂੰ ਸਾਡੇ ਬਰਾਬਰ ਦੀ ਹਿੱਸੇਦਾਰ ਐ, ਆਪਦਾ ਇੰਤਜ਼ਾਮ ਕਰੀ ਤੂੰ ਵੀ। ਚੱਲ ਓਏ ਖਿੱਚ ਮਾਰ, ਚੱਲ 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 ਚੱਲ। ਕਿਉਂ ਆ ਬਹੁਤ ਸਿਰਾ ਨਾ ਜਮਾ।
ਬਾਬੇ ਸਮਾਨ ਬਹੁਤ ਫਿਰ। ਹਾਂ।
ਇੱਕ ਵਾਰੀ ਹੋਰ ਲਵਾ ਦਿਆ ਕੁੜੀ ਨੂੰ, ਇੱਕ ਵਾਰੀ ਕੁੜੀਏ ਖਿੱਚ ਦੇ ਕੰਮ ਨੂੰ ਕਰਾ। ਆਏ ਆਉਂਦੀਆਂ ਤਰੇਲੀਆਂ, ਆਏ ਵਾਹ ਵੀ ਵਾਹ।
ਸਿਰਾ ਸਮਾਨ ਹੈ ਬਿਲਕੁਲ ਹੀ ਆ।
ਬਈ ਗੱਲ ਸੁਣ ਮਾਹੀ, ਹੁਣ ਤੇਰਾ ਰਸਤਾ ਅਲੱਗ ਹੈ, ਸਾਡਾ ਰਸਤਾ ਅਲੱਗ ਹੈ ਬਈ।
ਹੂੰ।
ਹੁਣ ਤੂੰ ਆਪਦਾ ਕੋਈ ਇੰਤਜ਼ਾਮ ਕਰ, ਸਾਡੇ ਨਾਲ ਨਾ ਰਲਿਆ ਕਰ ਬਸ। ਜਾ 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 ਬਈ। ਗੱਲ ਸੁਣੋ, ਜਿਹੜਾ ਉਹਦੇ ਕੋਲ ਦਸ ਹਜ਼ਾਰ ਰੁਪਈਆ ਸੀ ਉਹ ਆਪਾਂ ਦਿੱਤਾ ਚੱਕ, ਤੇ ਹੁਣ ਮੇਰੇ ਬਾਈ ਨਾ ਕੋਈ ਹੋਰ ਮੁਰਗੀ ਫਸਾਓ, ਸਮਝ ਗਿਆ?
ਯਾਰ ਹੁਣ ਮੈਂ ਕਿੱਥੇ ਜਾਵਾਂਗੀ?
ਆਹੋ।